ਜ਼ਿੰਦਗੀ ਵਿੱਚ ਧੋਖਾ ਮਿਲੇ ਤਾਂ ਉਦਾਸ ਨਾ ਹੋਇਆ ਕਰੋ, ਬਲਕਿ ਸ਼ੁਕਰ ਮਨਾਇਆ ਕਰੋ ਕਿ ਕਿਸੇ ਦੋਗਲੇ ਇਨਸਾਨ ਤੋਂ ਖਹਿੜਾ ਛੁੱਟਿਆ। ਸ਼ਤਰੰਜ ਦੇ ਸ਼ੌਕੀਨ ਨਹੀਂ ਸੀ ਅਸੀਂ, ਇਸ ਲਈ ਧੋਖਾ ਖਾ ਗਏ। ਉਹ ਚਾਲ ਤੇ ਚਾਲ ਚੱਲ ਰਹੇ ਸੀ ਤੇ ਅਸੀਂ ਰਿਸ਼ਤੇ ਨਿਭਾਉਂਦੇ ਰਹਿ ਗਏ। ਚੰਗਾ ਲੱਗਦਾ ਹੈ ਮੈਨੂੰ ਉਹਨਾਂ ਲੋਕਾਂ ਨਾਲ ਗੱਲ ਕਰਨਾ ਜੋ ਮੇਰੇ ਕੁਝ ਵੀ ਨਹੀਂ ਲੱਗਦੇ, ਪਰ ਫਿਰ ਵੀ ਮੇਰੇ ਬਹੁਤ ਕੁਝ ਨੇ। ਘੱਟੋ ਘੱਟ ਉਹ ਆਪਣਾ ਬਣਨ ਦਾ ਪਖੰਡ ਤਾਂ ਨਹੀਂ ਕਰਦੇ। ਕਿਸੇ ਵਿੱਚ ਕੋਈ ਕਮੀ ਦਿਖਾਈ ਦੇਵੇ ਤਾਂ ਉਸ ਨੂੰ ਸਮਝਾਓ, ਤੇ ਜੇਕਰ ਹਰ ਕਿਸੇ ਵਿੱਚ ਕਮੀ ਦਿਸੇ ਤਾਂ ਆਪਣੇ ਆਪ ਨੂੰ ਸਮਝਾਓ। ਜ਼ਿੰਦਗੀ ਵਿੱਚ ਹਰ ਜਗ੍ਹਾ ਪੈਸਾ ਕੰਮ ਨਹੀਂ ਆਉਂਦਾ ਹੁੰਦਾ। ਕਈ ਜਗ੍ਹਾ ਇਨਸਾਨ ਦਾ ਸਹਾਰਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਇਸ ਜ਼ਮਾਨੇ ਵਿੱਚ ਆਪਣੇ ਆਪ ਨੂੰ ਇਸ ਤਰ੍ਹਾਂ ਤਰਾਸ਼ੋ ਕਿ ਤੁਹਾਨੂੰ ਪਾਉਣ ਵਾਲੇ ਨੂੰ ਨਾਜ਼ ਹੋਵੇ ਤੇ ਤੁਹਾਨੂੰ ਗਵਾਉਣ ਵਾਲੇ ਨੂੰ ਅਫਸੋਸ। ਕਰਮਾਂ ਦੀ ਲਪੇਟ ਤੋਂ ਕੋਈ ਨਹੀਂ ਬਚ ਸਕਦਾ। ਜੋ ਜਿਵੇਂ ਦੇ ਕਰਮ ਕਰਦਾ ਹੈ, ਉਹ ਉਦਾਂ ਦਾ ਹੀ ਭਰਦਾ ਹੈ। ਹਰ ਸ਼ਖਸ ਦੀ ਉਦਾਸੀ ਦਾ ਮਸਲਾ ਇਸ਼ਕ ਨਹੀਂ ਹੁੰਦਾ। ਜ਼ਿੰਦਗੀ ਤੇ ਪਰਿਵਾਰ ਦੀਆਂ ਉਲਝਣਾਂ ਵੀ ਇਨਸਾਨ ਨੂੰ ਉਦਾਸ ਹੋਣ ਲਈ ਮਜਬੂਰ ਕਰ ਦਿੰਦੀਆਂ ਨੇ। ਜਦੋਂ ਕੋਈ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰੇ ਤਾਂ ਚੁੱਪ ਰਹਿਣ ਦਾ ਆਨੰਦ ਹੀ ਕੁਝ ਵੱਖਰਾ ਹੁੰਦਾ ਹੈ। ਜ਼ਿੰਦਗੀ ਵਿੱਚ ਜੇਕਰ ਕੁਝ ਵੱਡਾ ਕਰਨਾ ਹੈ ਤਾਂ ਹਾਰ ਦਾ ਡਰ ਤਾਂ ਛੱਡਣਾ ਹੀ ਪਵੇਗਾ। ਬਹਾਨੇ ਉਹਨਾਂ ਲੋਕਾਂ ਲਈ ਹੁੰਦੇ ਨੇ ਜਿਨ੍ਹਾਂ ਕੋਲ ਸਫਲ ਹੋਣ ਦੀ ਕੋਈ ਵਜ੍ਹਾ ਨਹੀਂ ਹੁੰਦੀ। ਇੱਕ ਹਲਕੀ ਜਿਹੀ ਪਰਵਾਹ ਰਿਸ਼ਤਿਆਂ ਨੂੰ ਹਮੇਸ਼ਾ ਬਰਕਰਾਰ ਰੱਖਦੀ ਹੈ। ਹੋਣ ਵਾਲੇ ਖੁਦ ਹੀ ਹੋ ਜਾਂਦੇ ਨੇ ਆਪਣੇ, ਕਿਸੇ ਨੂੰ ਕਹਿ ਕੇ ਆਪਣਾ ਨਹੀਂ ਬਣਾਇਆ ਜਾਂਦਾ। ਕਿਸਮਤ ਹਰ ਕਿਸੇ ਨੂੰ ਮੌਕਾ ਦਿੰਦੀ ਹੈ, ਪਰ ਹਰ ਕੋਈ ਬਾਦਸ਼ਾਹ ਨਹੀਂ ਹੁੰਦਾ। ਇੱਕ ਰਿਸ਼ਤਾ ਇਹੋ ਜਿਹਾ ਵੀ ਹੋਣਾ ਚਾਹੀਦਾ ਜਿਸ ਨੂੰ ਅਸੀਂ ਆਪਣਾ ਹਰ ਦੁੱਖ ਤੇ ਸ਼ਿਕਾਇਤ ਦੱਸ ਸਕੀਏ। ਸੱਚਾ ਪਿਆਰ ਸਿਰਫ ਉਹੀ ਲੋਕ ਕਰ ਸਕਦੇ ਨੇ ਜੋ ਕਿਸੇ ਦਾ ਪਿਆਰ ਪਾਉਣ ਦੇ ਲਈ ਤਰਸ ਚੁੱਕੇ ਹੋਣ।
ਕੌਣ ਕਹਿੰਦਾ ਹੈ ਕਿ ਵਕਤ ਬਹੁਤ ਤੇਜ਼ ਚੱਲਦਾ ਹੈ? ਕਦੇ ਕਿਸੇ ਦੀ ਉਡੀਕ ਤਾਂ ਕਰਕੇ ਦੇਖੋ, ਪਤਾ ਚੱਲ ਜਾਵੇਗਾ ਕਿ ਵਕਤ ਕਿੰਨਾ ਹੌਲੀ ਚੱਲਦਾ ਹੈ। ਅਸੀਂ ਝੁਕਦੇ ਹਾਂ ਕਿਉਂਕਿ ਸਾਨੂੰ ਰਿਸ਼ਤੇ ਨਿਭਾਉਣ ਦਾ ਸ਼ੌਂਕ ਹੈ, ਨਹੀਂ ਤਾਂ ਗਲਤ ਤਾਂ ਅਸੀਂ ਕੱਲ੍ਹ ਵੀ ਨਹੀਂ ਸੀ ਤੇ ਅੱਜ ਵੀ ਨਹੀਂ ਆ। ਜਦੋਂ ਲੋਕ ਤੁਹਾਡੀ ਨਕਲ ਕਰਨ ਲੱਗਣ ਤਾਂ ਸਮਝ ਲਿਓ ਕਿ ਤੁਸੀਂ ਜੀਵਨ ਵਿੱਚ ਸਫਲ ਹੋ ਰਹੇ ਹੋ। ਲੋਕ ਕਰਦੇ ਨੇ ਤਲਾਸ਼ ਸੋਹਣੇ ਚਿਹਰੇ ਦੀ, ਜੇਕਰ ਸੋਹਣਾ ਦਿਲ ਲੱਭਦੇ ਤਾਂ ਕਦੇ ਧੋਖਾ ਨਾ ਖਾਂਦੇ। ਦੁਨੀਆ ਵਿੱਚ ਸਭ ਤੋਂ ਤੇਜ਼ ਰਫ਼ਤਾਰ ਦੁਆਵਾਂ ਦੀ ਹੁੰਦੀ ਹੈ। ਜ਼ੁਬਾਨ ਤੱਕ ਪਹੁੰਚਣ ਤੋਂ ਪਹਿਲਾਂ ਇਹ ਰੱਬ ਤੱਕ ਪਹੁੰਚ ਜਾਂਦੀਆਂ ਨੇ। ਵਕਤ ਕਦੋਂ ਕੀ ਰੰਗ ਦਿਖਾਵੇ ਅਸੀਂ ਨਹੀਂ ਜਾਣਦੇ, ਨਹੀਂ ਤਾਂ ਜਿਸ ਰਾਮ ਨੂੰ ਰਾਤ ਨੂੰ ਰਾਜ ਮਿਲਣ ਵਾਲਾ ਸੀ ਉਸ ਨੂੰ ਸਵੇਰੇ ਬਨਵਾਸ ਨਾ ਮਿਲਦਾ। ਤੁਸੀਂ ਕਿੰਨੇ ਵੀ ਚੰਗੇ ਇਨਸਾਨ ਕਿਉਂ ਨਾ ਹੋਵੋ, ਤੁਸੀਂ ਕਿਸੇ ਨਾ ਕਿਸੇ ਦੀ ਕਹਾਣੀ ਵਿੱਚ ਬੁਰੇ ਜ਼ਰੂਰ ਹੁੰਦੇ ਹੋ। ਜਿਸ ਦੀ ਕੋਈ ਗਰੰਟੀ ਨਹੀਂ ਹੈ ਉਸ ਦਾ ਨਾਮ ਜ਼ਿੰਦਗੀ ਹੈ, ਤੇ ਜਿਸ ਦੀ ਫੁੱਲ ਗਰੰਟੀ ਹੈ ਉਸ ਦਾ ਨਾਮ ਮੌਤ ਹੈ। ਦੂਸਰਿਆਂ ਤੇ ਨਿਰਭਰ ਰਹਿਣ ਵਾਲੇ ਲੋਕ ਕਦੇ ਵੀ ਖੁਸ਼ ਨਹੀਂ ਰਹਿ ਪਾਉਂਦੇ। ਇਸ ਲਈ ਇਸ ਲਾਇਕ ਬਣੋ ਕਿ ਆਪਣੀਆਂ ਜ਼ਰੂਰਤਾਂ ਤੇ ਇੱਛਾਵਾਂ ਨੂੰ ਤੁਸੀਂ ਆਪ ਪੂਰਾ ਕਰ ਸਕੋ। ਕਿਸੇ ਨੂੰ ਆਪਣਾ ਇੰਨਾ ਵੀ ਸਮਾਂ ਨਾ ਦਿਓ ਕਿ ਉਹ ਸਮਾਂ ਆਉਣ ਤੇ ਤੁਹਾਡੀ ਅਹਿਮੀਅਤ ਹੀ ਭੁੱਲ ਜਾਵੇ। ਜੋ ਤੁਹਾਨੂੰ ਸਮਝਦਾ ਹੋਵੇ ਤੇ ਸਮਾਂ ਆਉਣ ਤੇ ਸਮਝਾਉਂਦਾ ਵੀ ਹੋਵੇ, ਉਸ ਤੋਂ ਚੰਗਾ ਹਮਸਫਰ ਹੋਰ ਕੋਈ ਨਹੀਂ ਹੋ ਸਕਦਾ। ਜੋ ਇਨਸਾਨ ਅਸੂਲ ਬਣਾ ਕੇ ਅੱਜ ਦਾ ਕੰਮ ਅੱਜ ਕਰੇਗਾ, ਦੇਖਿਓ ਉਹ ਇਨਸਾਨ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੇਗਾ। ਅੱਜ ਕੱਲ੍ਹ ਲੋਕ ਦਿਲ ਤੋਂ ਦਿੱਤੀ ਇੱਜ਼ਤ ਤੋਂ ਖੁਸ਼ ਨਹੀਂ ਹੁੰਦੇ, ਬਲਕਿ ਦਿਖਾਵੇ ਦੀ ਚਾਪਲੂਸੀ ਨਾਲ ਮਾਣ ਮਹਿਸੂਸ ਕਰਦੇ ਨੇ। ਅਕਸਰ ਲੋਕ ਮਹਾਨ ਬਣਨ ਦੇ ਚੱਕਰ ਵਿੱਚ ਇਨਸਾਨ ਬਣਨਾ ਭੁੱਲ ਹੀ ਜਾਂਦੇ ਨੇ। ਪੈਸਿਆਂ ਦੀ ਕੀਮਤ ਫਿਰ ਹੀ ਪਤਾ ਚੱਲਦੀ ਹੈ ਜਦੋਂ ਇਹ ਖੁਦ ਨੂੰ ਕਮਾਉਣਾ ਪੈਂਦਾ ਹੈ। ਝੂਠ ਕਹਿੰਦੇ ਨੇ ਲੋਕ ਕਿ ਅਸੀਂ ਸਾਰੇ ਮਿੱਟੀ ਦੇ ਬਣੇ ਹਾਂ। ਮੈਂ ਇਹੋ ਜਿਹੇ ਕਈ ਆਪਣਿਆਂ ਤੋਂ ਵਾਕਿਫ ਹਾਂ ਜੋ ਪੱਥਰ ਦੇ ਬਣੇ ਹੋਏ ਨੇ।
ਕਿਸਮਤ ਉੱਪਰ ਹੀ ਨਹੀਂ ਬਲਕਿ ਮਿਹਨਤ ਉੱਪਰ ਭਰੋਸਾ ਰੱਖੋ, ਫਿਰ ਦੇਖਿਓ ਤੁਸੀਂ ਜ਼ਰੂਰ ਸਫਲ ਹੋਵੋਗੇ। ਸੰਭਵ ਤੇ ਅਸੰਭਵ ਦੇ ਵਿਚਲੀ ਦੂਰੀ ਵਿਅਕਤੀ ਦੀ ਸੋਚ ਤੇ ਕਰਮਾਂ ਉੱਪਰ ਨਿਰਭਰ ਕਰਦੀ ਹੈ। ਜਿਸ ਦੀ ਫਿਤਰਤ ਹਮੇਸ਼ਾ ਬਦਲਣ ਦੀ ਹੋਵੇ, ਉਹ ਕਦੇ ਕਿਸੇ ਦਾ ਨਹੀਂ ਹੋ ਸਕਦਾ, ਫਿਰ ਚਾਹੇ ਉਹ ਸਮਾਂ ਹੋਵੇ ਜਾਂ ਇਨਸਾਨ। ਇਕੱਲੇ ਬੈਠ ਕੇ ਰੋਣਾ ਵੀ ਮੌਤ ਤੋਂ ਘੱਟ ਨਹੀਂ ਹੁੰਦਾ, ਜਿੱਥੇ ਸਵਾਲ ਵੀ ਆਪਣੇ ਹੁੰਦੇ ਨੇ ਤੇ ਜਵਾਬ ਵੀ ਆਪਣੇ ਹੁੰਦੇ ਨੇ। ਖੁਦ ਨਾਲ ਥੋੜ੍ਹੀ ਵਫਾ ਕਰੋ, ਜੋ ਤੁਹਾਨੂੰ ਦਰਦ ਦਵੇ ਉਸ ਨੂੰ ਦਫਾ ਕਰੋ। ਇਨਸਾਨ ਨਹੀਂ ਬੋਲਦਾ, ਉਸ ਦੇ ਦਿਨ ਬੋਲਦੇ ਨੇ, ਤੇ ਜਦੋਂ ਉਸ ਦੇ ਦਿਨ ਨਹੀਂ ਬੋਲਦੇ ਤਾਂ ਇਨਸਾਨ ਭਾਵੇਂ ਲੱਖ ਬੋਲੇ, ਉਸ ਦੀ ਫਿਰ ਕੋਈ ਨਹੀਂ ਸੁਣਦਾ। ਅਕਸਰ ਜ਼ਖਮ ਉਹੀ ਲੋਕ ਦੇ ਕੇ ਜਾਂਦੇ ਨੇ ਜੋ ਸ਼ੁਰੂਆਤ ਵਿੱਚ ਬੜੇ ਪਿਆਰ ਨਾਲ ਪੇਸ਼ ਆਉਂਦੇ ਨੇ। ਤੇਜ਼ੀ ਵਿੱਚ ਕੀਤਾ ਗਿਆ ਵਿਸ਼ਵਾਸ ਤੇ ਮਿਹਨਤ ਤੋਂ ਬਿਨਾਂ ਲਗਾਈ ਗਈ ਆਸ, ਇਹਨਾਂ ਦੋਨਾਂ ਦਾ ਨਤੀਜਾ ਧੋਖਾ ਹੀ ਹੁੰਦਾ ਹੈ। ਜੇਕਰ ਜ਼ਿੰਦਗੀ ਵਿੱਚ ਇਸ ਤਰ੍ਹਾਂ ਹੋਵੇ ਕਿ ਕੋਈ ਤੁਹਾਡੇ ਨਾਮ ਦੀ ਗਲਤ ਅਫਵਾਹ ਉਡਾ ਦੇਵੇ, ਤਾਂ ਉਸ ਅਫਵਾਹ ਦੀ ਪਰਵਾਹ ਨਾ ਕਰੋ, ਕਿਉਂਕਿ ਅਫਵਾਹਾਂ ਦੇ ਧੂੰਏਂ ਉੱਥੋਂ ਹੀ ਉੱਡਦੇ ਨੇ ਜਿੱਥੇ ਤੁਹਾਡੇ ਨਾਮ ਦੀ ਅੱਗ ਲੱਗੀ ਹੋਵੇ। ਤੁਸੀਂ ਆਪਣੀ ਮੰਜ਼ਿਲ ਤੱਕ ਕਦੇ ਨਹੀਂ ਪਹੁੰਚ ਪਾਓਗੇ ਜੇਕਰ ਤੁਸੀਂ ਰਸਤੇ ਵਿੱਚ ਭੌਂਕਣ ਵਾਲੇ ਹਰ ਕੁੱਤੇ ਨੂੰ ਪੱਥਰ ਮਾਰੋਗੇ। ਜੋ ਆਪਣਾ ਹੈ ਉਹ ਕਦੇ ਦੂਰ ਜਾਵੇਗਾ ਹੀ ਨਹੀਂ, ਤੇ ਜਿਹੜਾ ਦੂਰ ਚਲਿਆ ਗਿਆ ਉਹ ਕਦੇ ਆਪਣਾ ਹੈ ਹੀ ਨਹੀਂ ਸੀ। ਹਾਲਾਤ ਭਾਵੇਂ ਜਿਵੇਂ ਵੀ ਹੋਣ, ਸ਼ੁਕਰ ਕਰਨਾ ਸ਼ਿਕਾਇਤ ਕਰਨ ਤੋਂ ਹਮੇਸ਼ਾ ਬਿਹਤਰ ਹੀ ਹੁੰਦਾ ਹੈ। ਕੁਝ ਜ਼ਖਮ ਦਰਦ ਦਾ ਉਹ ਮਕਾਮ ਵੀ ਪਾਰ ਕਰ ਜਾਂਦੇ ਨੇ ਜਿਨ੍ਹਾਂ ਤੇ ਫਿਰ ਨਮਕ ਛਿੜਕੋ ਜਾਂ ਤੇਜ਼ਾਬ, ਕੁਝ ਵੀ ਮਹਿਸੂਸ ਨਹੀਂ ਹੁੰਦਾ। ਜ਼ਰੂਰੀ ਨਹੀਂ ਕਿ ਹਰ ਤੋਹਫ਼ਾ ਕੋਈ ਚੀਜ਼ ਹੋਵੇ, ਪਿਆਰ, ਪਰਵਾਹ ਤੇ ਇੱਜ਼ਤ ਵੀ ਬਹੁਤ ਸੋਹਣੇ ਤੋਹਫ਼ੇ ਹੁੰਦੇ ਨੇ। ਤੁਹਾਨੂੰ ਇਸ ਲਈ ਜਿੱਤਣਾ ਜ਼ਰੂਰੀ ਹੈ ਕਿਉਂਕਿ ਸਾਰੇ ਚਾਹੁੰਦੇ ਨੇ ਕਿ ਤੁਸੀਂ ਹਾਰ ਜਾਵੋ। ਉਮੀਦ ਅੱਧੀ ਜ਼ਿੰਦਗੀ ਹੈ ਤੇ ਮਾਯੂਸੀ ਅੱਧੀ ਮੌਤ ਹੈ।
ਦੋ ਹੱਥਾਂ ਨਾਲ ਅਸੀਂ ਪੰਜਾਹ ਲੋਕਾਂ ਨੂੰ ਮਾਰ ਤਾਂ ਨਹੀਂ ਸਕਦੇ, ਪਰ ਦੋ ਹੱਥ ਜੋੜ ਕੇ ਅਸੀਂ ਕਰੋੜਾਂ ਲੋਕਾਂ ਦਾ ਦਿਲ ਜਿੱਤ ਸਕਦੇ ਹਾਂ। ਕਿਸੇ ਨਾਲ ਪਿਆਰ ਕਰੋ ਤਾਂ ਇੰਨਾ ਕੁ ਕਰੋ ਕਿ ਜੇਕਰ ਉਹ ਤੁਹਾਨੂੰ ਛੱਡ ਕੇ ਵੀ ਜਾਵੇ ਤਾਂ ਕਿਸੇ ਦਾ ਵੀ ਨਾ ਹੋ ਪਾਵੇ। ਮੁਹੱਬਤ ਵਿੱਚ ਪਿਆਰ ਮਿਲੇ ਜਾਂ ਨਾ ਮਿਲੇ, ਪਰ ਯਾਦ ਕਰਨ ਦੇ ਲਈ ਇੱਕ ਚਿਹਰਾ ਜ਼ਰੂਰ ਮਿਲ ਜਾਂਦਾ ਹੈ। ਜੇਕਰ ਕੋਈ ਤੁਹਾਡੀ ਗਲਤੀ ਤੁਹਾਡੇ ਮੂੰਹ ਤੇ ਕਹਿਣ ਦੀ ਹਿੰਮਤ ਰੱਖਦਾ ਹੈ ਤਾਂ ਉਸ ਤੋਂ ਚੰਗਾ ਦੋਸਤ ਕੋਈ ਨਹੀਂ ਹੋ ਸਕਦਾ। ਅਕਲ ਬਹੁਤ ਦੇਰ ਕਰ ਦਿੰਦੀ ਹੈ ਆਉਣ ਵਿੱਚ, ਇਸ਼ਕ ਆਪਣਾ ਕੰਮ ਕਰਕੇ ਨਿਕਲ ਜਾਂਦਾ ਹੈ। ਜ਼ਿੱਦ ਤੇ ਆ ਗਿਆ ਤਾਂ ਮੁੜ ਕੇ ਨਹੀਂ ਵੇਖਦਾ। ਮੇਰੇ ਸਬਰ ਤੋਂ ਤੂੰ ਹਾਲੇ ਵਾਕਿਫ ਹੀ ਕਿੱਥੇ ਹੈ। ਕਈ ਝੂਠੇ ਇਕੱਠੇ ਹੋਏ ਹੋਣ ਤਾਂ ਫਿਰ ਸੱਚਾ ਅਕਸਰ ਟੁੱਟ ਹੀ ਜਾਂਦਾ ਹੈ। ਹਮੇਸ਼ਾ ਯਾਦ ਰੱਖਿਓ ਕਿ ਤੁਸੀਂ ਉਹਨਾਂ ਤੋਂ ਵੀ ਅੱਗੇ ਜਾਣਾ ਹੈ ਜੋ ਤੁਹਾਨੂੰ ਕਿਤੇ ਨਾਲ ਨਹੀਂ ਲੈ ਕੇ ਚੱਲੇ ਸੀ। ਹਮੇਸ਼ਾ ਅਰਦਾਸ ਕਰੋ ਕਿ ਹੇ ਪਰਮਾਤਮਾ, ਸਾਨੂੰ ਬੇਸ਼ੱਕ ਉਮਰ ਘੱਟ ਦੇਵੀਂ, ਥੋੜਾ ਘੱਟ ਜੀ ਲਵਾਂਗੇ, ਪਰ ਕਦੇ ਕਿਸੇ ਦਾ ਮੁਹਤਾਜ ਨਾ ਬਣਾਵੀਂ। ਪਹਿਲਾਂ ਮੈਂ ਹੁਸ਼ਿਆਰ ਸੀ, ਇਸ ਲਈ ਦੁਨੀਆ ਬਦਲਣ ਚੱਲਿਆ ਸੀ। ਅੱਜ ਮੈਂ ਸਮਝਦਾਰ ਹਾਂ, ਇਸ ਲਈ ਖੁਦ ਨੂੰ ਬਦਲ ਰਿਹਾ। ਇਹ ਦੁਨੀਆ ਹੈ ਜਨਾਬ, ਇੱਥੇ ਖੂਬਸੂਰਤ ਸ਼ਕਲ ਦੇ ਲਈ ਸਾਫ਼ ਦਿਲ ਵਾਲੇ ਨੂੰ ਛੱਡ ਦਿੱਤਾ ਜਾਂਦਾ ਹੈ। ਕਦੇ ਗੌਰ ਨਾਲ ਵੇਖਿਓ, ਜ਼ਿਆਦਾ ਹੱਸਣ ਵਾਲਾ ਇਨਸਾਨ ਅੰਦਰ ਤੋਂ ਬਹੁਤ ਰੋਂਦਾ ਹੈ। ਅਸੀਂ ਸੱਚ ਬੋਲਦੇ ਹਾਂ, ਇਸ ਲਈ ਜ਼ਹਿਰ ਲੱਗਦੇ ਹਾਂ। ਝੂਠ ਬੋਲਦੇ ਹੁੰਦੇ ਤਾਂ ਸਾਰੇ ਲੋਕ ਵਾਹ-ਵਾਹ ਕਰਦੇ। ਕੁਝ ਤਾਂ ਕਹੇਗਾ ਇਹ ਜ਼ਮਾਨਾ, ਪਰ ਤੁਸੀਂ ਮੁਸ਼ਕਲਾਂ ਤੋਂ ਹਾਰ ਨਾ ਜਾਣਾ। ਸਾਡਾ ਵਕਤ ਬੁਰਾ ਨਹੀਂ ਸੀ ਜਨਾਬ, ਸਾਨੂੰ ਤਾਂ ਲੋਕ ਹੀ ਬੁਰੇ ਮਿਲੇ ਸੀ। ਜਿਨ੍ਹਾਂ ਦਾ ਕੁਝ ਵਜੂਦ ਹੁੰਦਾ ਹੈ, ਉਹ ਬਿਨਾਂ ਕਿਸੇ ਪਦਵੀ ਦੇ ਵੀ ਮਜ਼ਬੂਤ ਹੁੰਦਾ ਹੈ। ਜੋ ਇਨਸਾਨ ਆਪਣੀ ਗੱਲ ਤੇ ਹੀ ਨਾ ਟਿਕ ਪਾਵੇ, ਉਸ ਨਾਲੋਂ ਰਿਸ਼ਤਾ ਤੋੜ ਲੈਣਾ ਹੀ ਉਚਿਤ ਹੋਵੇਗਾ, ਕਿਉਂਕਿ ਉਹ ਕਿਸੇ ਦੇ ਨਾਲ ਵੀ ਰਿਸ਼ਤਾ ਨਹੀਂ ਨਿਭਾ ਸਕਦਾ।
ਹਾਲਾਤ ਗਰੀਬ ਹੋਣ ਤਾਂ ਚੱਲੇਗਾ, ਪਰ ਸੋਚ ਕਦੇ ਗਰੀਬ ਨਹੀਂ ਹੋਣੀ ਚਾਹੀਦੀ। ਇਕੱਲਾਪਣ ਉਸ ਵੇਲੇ ਮਹਿਸੂਸ ਨਹੀਂ ਹੁੰਦਾ ਜਦੋਂ ਇਨਸਾਨ ਇਕੱਲਾ ਹੁੰਦਾ ਹੈ, ਬਲਕਿ ਉਸ ਵੇਲੇ ਮਹਿਸੂਸ ਹੁੰਦਾ ਜਦੋਂ ਉਸ ਦੀ ਕੋਈ ਪਰਵਾਹ ਨਹੀਂ ਕਰਦਾ। ਹੁਣ ਸ਼ੌਂਕ ਹੀ ਨਹੀਂ ਰਿਹਾ ਕਿ ਖੁਦ ਨੂੰ ਸਾਬਤ ਕਰਾਂ, ਹੁਣ ਤਾਂ ਜੋ ਤੁਸੀਂ ਸਮਝੋ ਉਹੀ ਹਾਂ ਮੈਂ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।